ਵੀ ਮਿੱਤਰੋ, ਪੂਰੇ ਪੰਜਾਬ ਦੇ ਵਿੱਚ ਰੌਲਾ ਪਿਆ ਪਿਆ, ਕਹਿੰਦੇ ਕੋਈ ਕਹਿੰਦਾ ਮੈਂ ਦਸ ਦਿਨਾਂ ਚ ਵਜ਼ਨ ਘਟਾ ਦੂੰਗਾ, ਕੋਈ ਕਹਿੰਦਾ ਪੰਦਰਾਂ। ਜਿਹੜੇ ਘਟਾਉਂਦੇ ਆ ਉਹਨਾਂ ਦੇ ਅੱਜ ਲਾਈਵ ਛਾਪਾ ਮਾਰਨੇ ਵੀ ਕੀ ਤੁਹਾਡੇ ਕੋਲੇ ਹੈਗਾ ਇਹੋ ਜਿਹਾ ਵੀ ਜਿਹੜਾ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਚ ਪੜ- ਘਟਾਈ ਜਾਂਦੇ ਹੋ ਵਜ਼ਨ, ਕਿਤੇ ਉਹੀ ਗੱਪ ਤਾਂ ਨਹੀਂ ਮਾਰੀ ਜਾਂਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਘਟਾਉਣੇ ਜੀ ਵਜ਼ਨ?
ਹਾਂਜੀ ਹਾਂਜੀ, ਅਸੀਂ ਵਜਨ ਘਟਾਉਣੇ ਵੀ ਆ ਜੀ, ਵਧਾਉਣੇ ਵੀ ਆ।
ਕਿੰਨੇ ਟਾਈਮ ਦੇ ਵਿੱਚ ਕਹੀ ਜਾਂਦੇ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਚ ਹੀ ਘਟਾਈ ਜਾਂਦੇ ਹੋ ਤੁਸੀਂ ਤਾਂ?
ਬਿਲਕੁਲ ਬਿਲਕੁਲ ਵੀਰੇ, ਜਿੰਨਾ ਤੁਹਾਡਾ ਵਜਨ ਆ ਉਹਦਾ ਦਸ ਪਰਸੈਂਟ ਵਜਨ ਤੁਹਾਡਾ ਇੱਕ ਮਹੀਨੇ 'ਚ ਘਟੂਗਾ।
ਅੱਛਾ।
ਗਰੰਟੀ ਨਾਲ ਘਟੂਗਾ ਜੀ, ਨਾਲੇ ਸਹੀ ਤਰੀਕੇ ਨਾਲ ਘਟੂਗਾ।
ਇੱਥੇ ਕੋਈ ਹੈਗਾ ਜਿਹਨੇ ਘਟਾਇਆ ਵਜ਼ਨ?
ਬਿਲਕੁਲ, ਸਾਰੇ ਜੀ। ਜ- ਅੱਜ ਆਪਣੇ ਕੋਲ ਚਾਰ ਤੋਂ ਪੰਜ ਜਾਣੇ ਨੇ ਜਿਹੜੇ ਆਪਣੇ ਕੋਲ ਆਏ ਹੋਏ ਨੇ, ਆਪਾਂ ਨੂੰ thank you ਕਰਨੀ ਆਏ ਨੇ।
ਇਹਨਾਂ ਤੋਂ ਪੁੱਛ ਸਕਦੇ ਹਾਂ, ਕੋਈ ਉਹ ਤਾਂ ਨਹੀਂ ਹੈਗਾ ਬਾਈ?
ਬਿਲਕੁਲ ਬਿਲਕੁਲ, ਨਹੀਂ ਨਹੀਂ, ਤੁਸੀਂ ਇਹਨਾਂ ਤੋਂ।
ਤੁਸੀਂ ਘਟਾਇਆ ਜੀ ਵਜ਼ਨ?
ਹਾਂਜੀ, ਮੈਂ ਘਟਾਇਆ ਜੀ ਵਜਨ।
ਵਜ਼ਨ ਘਟਾਇਆ ਬਾਈ?
ਮੈਂ ਇੱਕੀ ਕਿਲੋ ਵਜਨ ਘਟਾਇਆ ਜੀ।
ਅੱਛਾ, ਗੱਪ ਤਾਂ ਨਹੀਂ ਮਾਰੀ ਜਾਂਦਾ ਬਾਈ?
ਕਮਾਲ ਕਰਤੀ।
ਕਿੰਨੇ ਟਾਈਮ 'ਚ?
ਮੈਂ ਢਾਈ ਮਹੀਨੇ 'ਚ ਵਜਨ ਘਟਾਇਆ ਜੀ।
ਅੱਛਾ, ਫੋਟੋ ਫੋਟੋ ਹੈਗੀ ਥੱਲੇ ਪਹਿਲਾਂ?
ਹੈਗਾ ਜੀ, ਸਾਰਾ ਪਿੰਡ ਗਵਾਹ ਜੀ।
ਅੱਛਾ।
ਅਗਲਾ ਕਹਿੰਦਾ ਵੀ ਤੈਨੂੰ ਹੋ ਕੀ ਗਿਆ, ਇੰਨੀ ਛੇਤੀ ਕਿਉਂ ਮੈਂ ਘਟਾ ਲਿਆ ਵਜਨ ਤੇ।
ਕੋਈ ਐਨਰਜੀ ਨੂਰਜੀ ਡਾਊਨ ਹੋਈ ਹੋਵੇ?
ਮੈਂ ਕੋਈ ਵੀਕਨੈਸ ਨਹੀਂ ਹੋਈ, ਸਮਾਂ ਤੇ ਮੈਂ ਠੀਕ ਹੋਇਆ। ਮੇਰੀ ਢੂਹੀ ਦੀ ਪ੍ਰੋਬਲਮ ਸੀਗੀ ਤਿੰਨ ਚਾਰ ਸਾਲਾਂ ਤੋਂ।
ਅੱਛਾ।
ਮੈਂ ਕੋਈ ਡਾਕਟਰ ਨਹੀਂ ਛੱਡਿਆ ਜੀ ਆਲੇ ਦੁਆਲੇ।
ਕਿਸੇ ਚੀਜ਼ ਦਾ ਕੋਈ ਬੰਨਣ?
ਨਹੀਂ ਨਹੀਂ ਨਹੀਂ।
ਤੇ ਹੋਰ ਤੁਸੀਂ ਵੀ ਘਟਾਇਆ ਜੀ?
ਹਾਂਜੀ, ਮੈਂ ਵੀ ਘਟਾਇਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੰਨਾ ਵਜ਼ਨ ਘਟਾਇਆ ਜੀ ਤੁਸੀਂ?
ਮੈਂ ਦੋ ਮਹੀਨੇ ਚ ਸਤਾਰਾਂ ਕਿਲੋ ਘਟਾਇਆ ਜੀ।
ਸਤਾਰਾਂ ਕਿਲੋ, ਦੇਖ ਲਓ ਜੀ, ਤੁਹਾਡੇ ਲਵੇ ਹੈਗੀ ਆ ਫੋਟੋ?
ਹਾਂਜੀ।
ਭਾਈ ਨੇ ਵੀ ਸਤਾਰਾਂ ਕਿਲੋ ਘਟਾਇਆਗਾ। ਲਾਈਵ ਦਿਖਾਓ ਜੀ ਫੋਟੋ। ਇੱਧਰ ਤੁਸੀਂ ਦੇਖ ਸਕਦੇ ਹੋ ਦੋਸਤੋ, ਆਹ ਫੋਟੋ ਦੇਖੋ ਪਹਿਲਾਂ, ਨਾਲੇ ਹੁਣ ਇੱਧਰ ਦੇਖੋ, ਸਤਾਰਾਂ ਕਿਲੋ ਵਜ਼ਨ ਘਟਾਇਆਗਾ ਦੋ ਮਹੀਨਿਆਂ ਦੇ ਵਿੱਚ। ਤੇ ਬਾਕੀ ਦੀ ਗੱਲਬਾਤ ਬਾਈ ਹੋਰਾਂ ਨਾਲ ਕਰਦੇ ਆ ਵੀ ਕੀ ਪ੍ਰੋਸੈਸ ਹੈ, ਕੀ ਵੱਡਾ। ਤੇ ਬਾਈ ਹੁਣ ਸਮਝਾਓ ਸਾਰੀ ਗੱਲਬਾਤ ਜੀ।
ਅ, ਹਾਂਜੀ ਬਾਈ ਜੀ, ਆਪਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਸਾਡੇ ਕੋਲ ਨਿਊਟ੍ਰੀਸ਼ਨ ਹੁੰਦਾ ਜੀ ਤੇ ਆਪਾਂ ਤੁਹਾਨੂੰ ਡਾਈਟ ਦਿੰਦੇ ਆ।
ਹਾਂ।
ਬਹੁਤ ਲੋਕਾਂ ਦਾ ਵੀਰੇ ਇਹ ਚੀਜ਼ ਦਾ ਵਹਿਮ ਹੁੰਦਾ ਵਾ ਕਿ ਨਿਊਟ੍ਰੀਸ਼ਨ ਆ ਕੋਈ ਦਵਾਈ ਆ, ਸਾਨੂੰ ਇਹਦਾ ਸਾਈਡ ਇਫੈਕਟ ਹੋਊਗਾ, ਸਾਨੂੰ ਇਹਦੇ ਨਾਲ ਕੋਈ ਹੋਰ ਬਿਮਾਰੀ ਲੱਗ ਜੂਗੀ, ਪਰ ਇਦਾਂ ਦਾ ਕੁਝ ਵੀ ਨਹੀਂ ਹੈਗਾ। ਰਿਜ਼ਲਟ ਸਾਡੇ ਸਾਹਮਣੇ ਨੇ। ਇਹ ਨਹੀਂ ਹੈਗਾ ਵੀ ਕੋਈ ਠੱਗੀ ਹੋ ਰਹੀ ਹੈ, ਕੋਈ ਚੋਰੀ ਹੋ ਰਹੀ ਆ। ਕਿਸੇ ਦਾ ਵੀ ਵਜਨ ਵੱਧ ਆ ਜਾਂ ਕਿਸੇ ਦਾ ਘੱਟ ਆ, ਉਹ ਵਧਾਉਣਾ ਚਾਹੁੰਦਾ।
ਘਟਾਉਣੇ ਵੀ ਆ, ਵਧਾਉਣੇ ਵੀ ਆ ਤੁਸੀਂ।
ਬਿਲਕੁਲ ਜੀ ਬਿਲਕੁਲ, ਉਹ ਜੀ ਸਦਕੇ ਸਾਨੂੰ ਫੋਨ ਕਰ ਸਕਦਾ ਜੀ। ਮੈਂ ਨਹੀਂ ਚਾਹੂੰਗਾ ਵੀ ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਕੇ ਆਪਦਾ ਨੁਕਸਾਨ ਕਰੋ। ਤੁਸੀਂ ਇੱਕ ਵਾਰ ਫੋਨ ਕਰਕੇ ਦੇਖੋ, ਤੁਹਾਡੀ ਤਸੱਲੀ ਹੁੰਦੀ ਆ ਤਾਂ ਬਹੁਤ ਚੰਗੀ ਗੱਲ ਆ, ਜੇ ਨਹੀਂ ਹੁੰਦੀ ਤਾਂ ਉਹ ਤੁਹਾਡੀ ਇੱਛਾ ਵਾ ਜੀ। ਤੇ ਇਹਦਾ ਜਿਹੜਾ ਰਿਜ਼ਲਟ ਆ ਉਹ ਗਰੰਟੀਡ ਆ।
ਤੱਕ ਬਾਈ ਤੁਸੀਂ ਨੇ ਕਿੰਨੇ ਕ ਲੋਕਾਂ ਦਾ, ਪਰਸਨਾਂ ਦਾ ਵੀ ਵਜ਼ਨ ਘਟਾ ਦਿੱਤਾ ਹੈਗਾ?
ਵੀਰੇ, ਇਹ ਚੀਜ਼ ਦੀ ਕੋਈ ਗਿਣਤੀ ਨਹੀਂ ਰੱਖੀ ਹੈਗੀ, ਤੁਹਾਨੂੰ ਸਹੀ ਗੱਲ ਦੱਸਾਂ ਜੇ ਮੈਂ ਸੱਚ।
ਅੱਜ ਤੱਕ ਲਾਂਭਾ ਬਈ ਕਿਸੇ ਦਾ?
ਬਿਲਕੁਲ ਵੀ ਨਹੀਂ ਜੀ, ਆਪਦੀ ਜ਼ੁਬਾਨੀ ਮੈਂ ਕਿਸੇ ਦੀ ਗਿਣਤੀ ਨਹੀਂ ਰੱਖੀ, ਕਿਉਂਕਿ ਲੋਕ ਬਹੁਤ ਆਉਂਦੇ ਨੇ, ਬਹੁਤ ਲੋਕ ਪਰੇਸ਼ਾਨ ਨੇ, ਸਪੈਸ਼ਲੀ ਆਪਦੇ ਵਜਨ ਤੋਂ, ਕਿਉਂਕਿ ਵਜਨ ਦੇ ਨਾਲ ਇੱਕ ਵਜਨ ਹੀ ਇਹੋ ਜਿਹੀ ਚੀਜ਼ ਆ ਜਿਹੜੀ ਬਿਮਾਰੀਆਂ ਦਾ ਘਰ ਆ ਆਪਾਂ ਕਹਿ ਦਿੰਦੇ ਹੁੰਦੇ ਆ।
ਹਾਂ।
ਤੇ ਬਹੁਤ ਲੋਕ ਨੇ ਜਿਹੜੇ ਆਪਣੇ ਕੋਲ ਆਉਂਦੇ ਨੇ ਤੇ ਆਪਾਂ ਉਹਨਾਂ ਦਾ ਰਿਜ਼ਲਟ
ਇੱਕ ਬਾਈ ਤੁਹਾਡਾ ਇੱਕ ਹੋਰ ਲਾਂਭਾ ਆਉਂਦਾਗਾ, ਜਿਨ੍ਹਾਂ ਦੇ ਵੀ ਮੋਟਾਪੇ ਵਾਲੀਆਂ ਵੀਡੀਓ ਪਈਆਂ ਨੇਗੀਆਂ, ਹੋਰ ਵੀ ਦੇਖੇ ਨੈਟ ਤੇ, ਵੀ ਫੋਨ ਨਹੀਂ ਚੱਕਦੇ। ਤੁਸੀਂ ਚੱਕੋਗੇ ਫੋਨ?
ਬਿਲਕੁਲ ਚੱਕਾਂਗੇ ਜੀ ਫੋਨ ਦਾ। ਸਾਨੂੰ ਇਹੀ ਚੱਕਰ ਹੁੰਦਾ ਵਾ ਵੀ ਇੰਨੇ ਕੁ ਲੋਕ ਪਰੇਸ਼ਾਨ ਨੇ, ਸਾਨੂੰ ਫੋਨ ਤੇ ਇੱਕ ਫੋਨ ਆਉਂਦਾ ਤਾਂ ਵਿੱਚ ਉਹਦੇ ਪੰਜ ਫੋਨ ਆ ਜਾਂਦੇ ਨੇ ਜੀ।
ਹਾਂ। ਠੀਕ ਆ, ਤੁਸੀਂ ਚੱਕਦੇ ਹੋ?
ਸੋ ਬਿਲਕੁਲ ਕਰਦੇ ਆ, ਕਾਲ ਬੈਕ ਕਰਦੇ ਆ। ਜੇ ਫੋਨ ਨਹੀਂ ਚੱਕ ਹੋ ਰਿਹਾ ਹੈਗਾ, ਸਾਡਾ WhatsApp ਤੇ ਸੇਮ ਸਾਡਾ ਕਾਲਿੰਗ ਨੰਬਰ ਆ, ਸੇਮ ਸਾਡਾ WhatsApp number ਆ, ਤੁਸੀਂ ਸਾਨੂੰ WhatsApp ਤੇ ਵੀ ਮੈਸੇਜ ਕਰ ਦਿਓ। ਜੇ ਹੋਰ ਕੁਝ ਨਹੀਂ ਤਾਂ ਸ਼ਾਮ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਡਾ WhatsApp ਦੇ ਉੱਤੇ ਤੁਹਾਨੂੰ ਜਵਾਬ ਜ਼ਰੂਰ ਦਿੱਤਾ ਜਾਊਗਾ ਜੀ।
ਇੱਕ ਬਾਈ ਹੋਰ ਸਵਾਲ ਆ ਮੇਰਾ ਵੀ ਜਿਹੜਾ ਤੁਹਾਡਾ ਪ੍ਰੋਡਕਟ ਆ, ਇਹ ਡਿਲੀਵਰੀ ਕਰ ਦਿੰਦੇ ਹੋ ਤੁਸੀਂ?
ਬਿਲਕੁਲ ਜੀ, ਸਾਰੇ ਪੰਜਾਬ ਦੇ ਵਿੱਚ ਆਲ ਓਵਰ ਇੰਡੀਆ ਡਿਲੀਵਰੀ ਆ ਜਿਹੜੀ ਆਪਣੀ, ਉਹ ਫ੍ਰੀ ਆ। ਠੀਕ ਆ ਜੀ, ਬਿਲਕੁਲ।
Free delivery ਹੈ ਜੀ।
ਜਿਹੜੇ ਫੋਰਨ ਦੇ ਵਿੱਚ ਜਾਂਦੇ ਨੇ, ਉਹਦੇ ਡਿਲੀਵਰੀ ਚਾਰजेस ਜਿਹੜੇ ਲੱਗਦੇ ਆ, ਜਿਹੜੀ ਕੰਪਨੀ ਲਾਉਂਦੀ ਆ, ਉਹੀ ਲੱਗਣਗੇ।
ਵਰਲਡ ਵਾਈਡ ਹੈ ਬਾਈ ਡਿਲੀਵਰੀ?
ਵਰਲਡ ਵਾਈਡ ਡਿਲੀਵਰੀ ਆ ਜੀ, ਤੁਸੀਂ ਦੁਨੀਆ ਦੇ ਜਿਹੜੇ ਮਰਜ਼ੀ ਖੂੰਜੇ 'ਚ ਪ੍ਰੋਡਕਟ ਮੰਗਾ ਸਕਦੇ ਹੋ ਜੀ। ਤੇ ਦੋ ਨੰਬਰ ਜਿਹੜਾ ਆਪਾਂ ਕਹਿੰਦੇ ਆ ਕਿ ਡਿਲੀਵਰੀ ਦੇ ਵਿੱਚ ਵੀ ਲੋਕ ਠੱਗੀ ਲਾਉਂਦੇ ਆ ਹਨਾ, ਤਾਂ ਅਸੀਂ ਤੁਹਾਨੂੰ ਇਹ ਵੀ ਖੁੱਲ੍ਹ ਦਿੰਦੇ ਆ ਵੀ ਜਿਹੜੇ ਬਾਹਰੋਂ ਪਾਰਸਲ ਮੰਗਾਉਂਦੇ ਨੇ, ਤੁਸੀਂ ਸਾਨੂੰ ਆਪਦੇ ਪਾਰਸਲ ਵਾਲੇ ਦਾ ਨੰਬਰ ਭੇਜ ਦਿਓ, ਅਸੀਂ ਤੁਹਾਡਾ ਪ੍ਰੋਡਕਟ ਉੱਥੇ ਪਹੁੰਚਦਾ ਕਰ ਦਾਂਗੇ, ਤੁਸੀਂ ਆਪਦੇ ਥਰੂ ਮੰਗਾ ਲਓ।
ਇੱਕ ਵਾਰੀ ਐਡਰੈਸ ਜ਼ਰੂਰ ਦੱਸਿਓ ਬਾਈ ਤੁਹਾਡਾ।
ਐਡਰੈਸ ਆਪਣਾ ਹੈਗਾ ਜੀ ਇਹ ਪਿੰਡ ਜੈਪੁਰਾ ਦੋਰਾਹੇ ਦੇ ਨਾਲ ਤੇ ਜ਼ਿਲ੍ਹਾ ਸਾਡਾ ਲੁਧਿਆਣਾ ਵਾ। ਇਦਾਂ ਹੀ ਸਾਡਾ ਇੱਕ ਦਫ਼ਤਰ ਹੈਗਾ ਜੀ ਇਸੜੂ ਖੰਨੇ ਦੇ ਕੋਲ, ਤੁਸੀਂ ਸਾਨੂੰ ਜਦ ਮਰਜ਼ੀ ਉੱਥੇ ਆ ਕੇ ਮਿਲ ਸਕਦੇ ਹੋ। ਕੋਈ ਇਹ ਨਹੀਂ ਹੈਗਾ ਜੀ ਅਸੀਂ ਐਤਵਾਰ ਨੂੰ ਤੁਹਾਨੂੰ ਕਹਿ ਦਾਂਗੇ ਵੀ ਛੁੱਟੀ ਆ। ਦਿਨ ਦੇ ਸੱਤੇ ਦਿਨ ਵੀਕ ਦੇ ਤੁਸੀਂ ਜਦ ਮਰਜ਼ੀ ਆ ਸਕਦੇ ਹੋ, ਚੌਵੀ ਘੰਟਿਆਂ 'ਚ ਤੁਸੀਂ ਕਦੇ ਵੀ ਸਾਨੂੰ ਸੰਪਰਕ ਕਰੋ, ਅਸੀਂ ਤੁਹਾਡੇ ਲਈ ਖੜੇ ਆ।
ਬਾਕੀ ਸਕਰੀਨ ਤੇ ਨੰਬਰ ਵੀ ਚੱਲੀ ਜਾਂਦਾ ਦੋਸਤੋ, ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਜਿਹੜੇ ਲੋਕ ਮੋਟਾਪੇ ਤੋਂ ਪਰੇਸ਼ਾਨ ਨੇ, ਤੁਹਾਡਾ ਹੱਲ ਪੱਕਾ ਸੌ ਪਰਸੈਂਟ ਕਰਕੇ ਤੋਰਨਗੇ ਤੇ ਜੇ ਕਿਸੇ ਨੇ ਵਜ਼ਨ ਵਧਾਉਣਾ, ਉਹ ਵੀ ਬਾਈ ਹੱਲ ਕਰਦੇ ਨੇ। ਹਾਂਜੀ, ਧੰਨਵਾਦ।